ਦਿਨੇ ਜੀ, ਬਿਲਕੁਲ ਦਿਨੇ ਦਿਨੇ ਕੀਤਾ ਤੇ ਮੈਂ ਪ੍ਰਸ਼ਾਸਨ ਨੂੰ ਇਹਦੀ ਗੁਹਾਰ ਲਾਈ ਲਿਖਤੀ ਰੂਪ ਦੇ ਵਿੱਚ। ਆਪਣੇ ਉੱਥੇ ਮੇਰੀ ਜਿਹੜੀ ਪਹਿਲੀ ਦਰਖਾਸਤ ਹੁੰਦੀ ਹੈ ਫਸਟ, ਉਹ ਦਿੱਤੀ ਤੇ ਮਤਲਬ ਪ੍ਰਸ਼ਾਸਨ ਨੇ ਉਦੋਂ ਮੇਰਾ ਸਾ ਥਾਣੇ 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 ਜੀ, ਤੇ ਮੇਰਾ ਪ੍ਰਸ਼ਾ ਥਾਣਾ ਕੋਟ ਫੱਤਾ।
ਹੂੰ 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 ਇਹ ਪੁਲਿਸ ਥਾਣੇ ਡੀਡੀਆਰ ਲਿਖਾਈ? ਹੂੰ ਥਾਣਾ ਕਿਹੜਾ ਪੈਂਦਾ ਜੀ? ਕੋਟ ਫੱਤਾ ਥਾਣੇ ਤੁਸੀਂ ਡੀਡੀਆਰ ਲਿਖਾਈ ਬਈ ਇਦਾਂ ਕਰਕੇ ਮੇਰੇ ਘਰ ਦੇ ਖਿਲਾਫ।
ਹਾਂਜੀ, ਮੇਰੇ ਤੇ ਹਮਲਾ ਹੋਇਆ ਤੇ ਜੀ ਮੇਰਾ ਪਰਿਵਾਰ ਸੇਫ ਨਹੀਂ ਹੈਗਾ, ਮੇਰਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ ਜੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਉਦੋਂ ਮੁੱਖ ਮੰਤਰੀ ਸੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਮੇਲ ਵੀ ਕੀਤੀ ਜੀ, ਐਂ ਕਰਕੇ ਸਾਡੇ ਨਸ਼ਾ ਵਿਕਿਆ ਤੇ ਮੇਰੇ ਤੇ ਐਂ ਹਮਲਾ ਹੋ ਗਿਆ, ਮੇਰੇ ਦੋ ਬੱਚੇ ਆ ਤੇ ਜੀ ਮੈਨੂੰ ਲੱਗਦਾ ਮੈਂ ਸੇਫ ਨਹੀਂ ਹੈਗਾ ਇਸ ਪਿੰਡ ਦੇ ਵਿੱਚ।
ਇਹ ਕਾਪੀਆਂ ਉਹਦੀਆਂ ਐਸਐਸਪੀ ਨੂੰ ਭੇਜੀਆਂ, ਡੀਸੀ ਨੂੰ,
ਉਹ ਉਹਦੀਆਂ ਜੀ ਸਿੱਧਾ ਮੈਂ ਤਾਂ ਸੀਐਮ ਸਾਹਿਬ ਨੂੰ ਕਰਤੀਆਂ ਸਿੱਧੀਆਂ ਜੀ ਉਸ ਟਾਈਮ ਦਾ।
ਜਿਹੜਾ ਸੀਐਮਓ ਦਾ ਹੁੰਦਾ ਮੇਲ।
ਹਾਂਜੀ, ਕਿਉਂਕਿ ਮੈਂ ਜਾਣ ਦਾ ਮਤਲਬ ਸਟੱਡੀ ਕੀਤੀ ਹੈ ਹਰ ਵਿਸ਼ੇ ਤੇ, ਮੈਂ ਮੇਲ ਵਗੈਰਾ ਸਭ ਕੁਝ ਜਾਣਦਾ, ਮੈਂ ਸਟੱਡੀ ਕੀਤੀ ਹੋਈ ਆ।
ਹਾਂਜੀ, ਹਾਂ, ਕੰਪਲੇਂਟ ਸੈੱਲ ਹੁੰਦਾ ਜਿਹੜਾ। ਹਾਂਜੀ।
ਤੇ ਮੈਂ ਜੀ ਜਦੋਂ ਮੇਰਾ ਸਾਥ ਨਾ ਦਿੱਤਾ ਜੀ, ਫਿਰ ਅੱਕ ਕੇ ਮੈਂ ਵੀ ਘਰੇ ਬਹਿ ਗਿਆ। ਮੈਂ ਕਿਹਾ ਜੀ ਮੇਰਾ ਕਿਹੜਾ ਮੁੰਡਾ ਲੱਗਣਾ ਚਿੱਟੇ ਤੇ, ਮੇਰਾ ਮੁੰਡਾ ਤਾਂ ਲੱਗਣਾ ਨਹੀਂ। ਪਰ ਮੈਨੂੰ ਇਸ ਗੱਲ ਦੀ ਦੁੱਖ ਹੈ ਜੀ, ਮੇਰੇ ਦੋ ਧੀਆਂ ਤੇ ਮੈਂ ਉਹਨਾਂ ਵਾਸਤੇ ਇੱਕ ਨਸ਼ਾ ਰਹਿਤ ਮੁੰਡਾ ਲੱਭੂਗਾ ਕਿੱਥੋਂ?